ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi tadka recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਅਲਸੀ ਤੇ ਗੁੜ ਦੀਆਂ ਪਿੰਨੀਆਂ। ਸਰਦੀਆਂ ਵਿੱਚ ਇਹ ਜ਼ਰੂਰ ਖਾਣੀਆਂ ਚਾਹੀਦੀਆਂ ਸਾਨੂੰ, ਸਾਡੇ ਸਰੀਰ ਲਈ ਬਹੁਤ ਜ਼ਿਆਦਾ ਵਧੀਆ ਹੁੰਦੀਆਂ ਇਹ। ਅਲਸੀ ਕਿਸੇ ਨਾ ਕਿਸੇ ਰੂਪ ਵਿੱਚ ਸਾਨੂੰ ਜ਼ਰੂਰ ਖਾਣੀ ਚਾਹੀਦੀ ਆ। ਅੱਜ ਜਿਹੜਾ ਅਸੀਂ ਤੁਹਾਨੂੰ ਤਰੀਕਾ ਦੱਸਾਂਗੇ ਅਲਸੀ ਦੀਆਂ ਪਿੰਨੀਆਂ ਬਣਾਉਣਾ, ਜੇ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੀਆਂ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਅਲਸੀ ਦੀਆਂ ਪਿੰਨੀਆਂ ਬਣਾਉਣਾ ਸ਼ੁਰੂ ਕਰਦੇ ਹਾਂ। ਅਲਸੀ ਦੀ ਪਿੰਨੀਆਂ ਬਣਾਉਣ ਲਈ ਅਸੀਂ ਇੱਥੇ 500 ਗ੍ਰਾਮ ਅਲਸੀ ਲਈ ਹੈ। ਅਲਸੀ ਨੂੰ ਚੰਗੀ ਤਰ੍ਹਾਂ ਅਸੀਂ ਸਾਫ਼ ਕਰਕੇ ਲੈਣਾ ਆ ਤੇ 500 ਗ੍ਰਾਮ ਹੀ ਅਸੀਂ ਭੁੱਜੇ ਹੋਏ ਛੋਲੇ ਲਏ ਆ। ਮੈਂ ਛਿਲਕੇ ਵਾਲੇ ਛੋਲੇ ਲਏ ਆ, ਤੁਸੀਂ ਬਿਨਾਂ ਛਿਲਕੇ ਤੋਂ ਵੀ ਲੈ ਸਕਦੇ ਹੋ। 500 ਗ੍ਰਾਮ ਅਸੀਂ ਗੁੜ ਲਵਾਂਗੇ, ਗੁੜ ਨੂੰ ਮੈਂ ਤੋੜ ਕੇ ਲਿਆ ਆ। 250 ਗ੍ਰਾਮ ਇਹਦੇ ਵਿੱਚ ਪਾਵਾਂਗੇ ਅਸੀਂ ਦੇਸੀ ਘਿਓ, 1 ਕੱਪ ਦੇਸੀ ਘਿਓ ਦਾ ਲਿਆ ਮੈਂ। 20 ਗ੍ਰਾਮ ਇਹਦੇ ਵਿੱਚ ਪਾਵਾਂਗੇ ਬਦਾਮ ਤੇ 20 ਗ੍ਰਾਮ ਹੀ ਅਸੀਂ ਕਾਜੂ ਲਏ ਆ। ਤੁਸੀਂ ਇਹਨਾਂ ਦੀ ਕੁਆਂਟੀਟੀ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। 50 ਗ੍ਰਾਮ ਅਸੀਂ ਲਏ ਆ ਇੱਥੇ ਸਫੇਦ ਵਾਲੇ ਤਿਲ ਹੁੰਦੇ ਆ ਜਿਹੜੇ, ਉਹ ਲਏ ਆ। 1 ਕੱਪ ਅਸੀਂ ਫੁੱਲ ਮਖਾਣਿਆਂ ਦਾ ਲਵਾਂਗੇ। ਇਹਦੇ ਵਿੱਚ ਤੁਸੀਂ ਕੱਦੂਕਸ਼ ਕੀਤਾ ਹੋਇਆ ਨਾਰੀਅਲ ਤੇ ਆਪਣੇ ਖਸਖਸ ਵੀ ਪਾ ਸਕਦੇ ਹੋ, ਕੋਈ ਵੀ ਤੁਸੀਂ ਗੋਂਦ ਵੀ ਪਾ ਸਕਦੇ ਹੋ, ਆਪਣੇ ਹਿਸਾਬ ਨਾਲ ਇਹਦੇ ਵਿੱਚ ਡਰਾਈ ਫਰੂਟ ਤੁਸੀਂ ਐਡ ਕਰ ਸਕਦੇ ਹੋ। ਸਭ ਤੋਂ ਪਹਿਲਾਂ ਅਸੀਂ ਪੈਨ ਜਾਂ ਕੜਾਹੀ ਗੈਸ 'ਤੇ ਰੱਖਾਂਗੇ, ਇਹਦੇ ਵਿੱਚ ਅਸੀਂ ਅਲਸੀ ਪਾ ਕੇ ਭੁੰਨਾਂਗੇ। ਅਲਸੀ ਆਪਣੇ ਸਰੀਰ ਲਈ ਬਹੁਤ ਜ਼ਿਆਦਾ ਵਧੀਆ ਹੁੰਦੀ ਆ। ਜਿਹੜੀ ਇਸ ਅਲਸੀ ਆ ਜਿਹੜੀ, ਇਹਦੀਆਂ ਤੁਸੀਂ ਪਿੰਨੀਆਂ ਬਣਾ ਕੇ ਵੀ ਖਾ ਸਕਦੇ ਹੋ, ਪੰਜੀਰੀ ਬਣਾ ਕੇ ਵੀ ਖਾ ਸਕਦੇ ਹੋ, ਜਾਂ ਫਿਰ ਤੁਸੀਂ ਇਹਨੂੰ ਦਹੀਂ ਵਿੱਚ ਵੀ ਪਾ ਕੇ ਖਾ ਸਕਦੇ ਹੋ। ਆਪਣੇ ਸਰੀਰ ਲਈ ਵਧੀਆ ਹੁੰਦੀ ਹੈ। ਇਹਦੇ ਵਿੱਚ ਵਿਟਾਮਿਨਸ, ਮਿਨਰਲਸ ਬਹੁਤ ਜ਼ਿਆਦਾ ਪਾਏ ਜਾਂਦੇ ਆ। ਇਹ ਆਪਣੇ ਵਾਲਾਂ ਲਈ, ਸਕਿਨ ਲਈ ਬਹੁਤ ਜ਼ਿਆਦਾ ਵਧੀਆ ਹੁੰਦੀ ਆ। ਦੇਖੋ, ਅਲਸੀ ਜਦੋਂ ਚੜਕਣ ਲੱਗ ਜਾਂਦੀ ਹੈ ਤਾਂ ਪਤਾ ਲੱਗ ਜਾਂਦਾ ਕਿ ਇਹ ਬਿਲਕੁਲ ਭੁੰਨ ਕੇ ਤਿਆਰ ਹੈ। ਇਹਦੇ ਵਿੱਚ ਇੱਕ ਸ਼ਾਈਨਿੰਗ ਆਉਣ ਲੱਗ ਜਾਂਦੀ ਹੈ। ਤੁਸੀਂ ਮੂੰਹ ਵਿੱਚ ਪਾ ਕੇ ਇਹਨੂੰ ਚੈੱਕ ਕਰ ਸਕਦੇ ਹੋ, ਬਿਲਕੁਲ ਇਹ ਕੜਕ ਹੋਵੇ ਤਾਂ ਇਹਦਾ ਮਤਲਬ ਹੈ ਬਿਲਕੁਲ ਭੁੰਨ ਚੁੱਕੀ ਹੈ। ਜੇ ਇਹਦੇ ਵਿੱਚੋਂ ਆਵਾਜ਼ ਆਉਣ ਲੱਗ ਜਾਵੇ, ਹੁਣ ਇਹਨੂੰ ਬਾਹਰ ਕੱਢ ਲਾਂਗੇ, ਕਿਸੇ ਇੱਕ ਪਲੇਟ ਵਿੱਚ ਠੰਡੀ ਹੋਣ ਲਈ ਰੱਖ ਦਾਂਗੇ। ਕੜਾਹੀ ਵਿੱਚ ਪਾਵਾਂਗੇ ਅਸੀਂ ਫੁੱਲ ਮਖਾਣੇ, ਇਹਨਾਂ ਨੂੰ ਵੀ ਅਸੀਂ ਡਰਾਈ ਰੋਸਟ ਕਰਨਾ ਹੈ। ਫੁੱਲ ਮਖਾਣਿਆਂ ਵਿੱਚ ਵੀ ਜੇ ਆਇਰਨ, ਕੈਲਸ਼ੀਅਮ ਬਹੁਤ ਜ਼ਿਆਦਾ ਮਾਤਰਾ ਵਿੱਚ ਪਾਇਆ ਜਾਂਦਾ ਆ। ਇਹਨਾਂ ਨੂੰ ਅਸੀਂ ਡਰਾਈ ਰੋਸਟ ਕਰ ਲਾਂਗੇ, ਇੱਕ ਵਾਰ ਚੈੱਕ ਕਰ ਲਾਂਗੇ। ਦੇਖੋ, ਸਾਡੇ ਮਖਾਣੇ ਬਿਲਕੁਲ ਨਮੀ ਦੂਰ ਹੋ ਚੁੱਕੀ ਹੈ। ਇਹਨਾਂ ਨੂੰ ਵੀ ਅਸੀਂ ਬਾਹਰ ਕੱਢ ਲਾਂਗੇ, ਠੰਡੇ ਹੋਣ ਲਈ ਰੱਖ ਦਾਂਗੇ। ਤੁਸੀਂ ਇਹਦੇ ਵਿੱਚ ਜਿਹੜੇ ਕੱਦੂ ਦੇ ਬੀਜ ਵੀ ਐਡ ਕਰ ਸਕਦੇ ਹੋ। ਹੁਣ ਅਸੀਂ ਤਿਲ ਭੁੰਨ ਕੇ ਤਿਆਰ ਕਰਾਂਗੇ। ਤਿਲਾਂ ਨੂੰ ਸਿਰਫ ਇੱਕ ਜਾਂ 2 ਸੈਕਿੰਡ ਲਈ ਹੀ ਭੁੰਨਣਾ ਹੈ ਅਸੀਂ ਸਲੋ ਗੈਸ 'ਤੇ। ਇਹਨਾਂ ਦਾ ਕਲਰ ਜ਼ਿਆਦਾ ਚੇਂਜ ਨਹੀਂ ਕਰਨਾ। ਜੇ ਜ਼ਿਆਦਾ ਬਰਾਊਨ ਹੋ ਜਾਂਦੇ ਆ ਤਾਂ ਇਹਨਾਂ ਵਿੱਚ ਕੜਵਾਪਣ ਆਉਣਾ ਸ਼ੁਰੂ ਹੋ ਜਾਂਦਾ। ਇਸ ਕਰਕੇ ਇਹਨੂੰ ਬਸ ਥੋੜ੍ਹੀ ਦੇਰ ਹੀ ਅਸੀਂ ਰੋਸਟ ਕਰਾਂਗੇ, ਕਿਉਂਕਿ ਇਹਨਾਂ ਵਿੱਚ ਨਮੀ ਹੁੰਦੀ ਉਹ ਬਿਲਕੁਲ ਦੂਰ ਹੋ ਜਾਂਦੀ ਆ।
ਹੁਣ ਅਸੀਂ ਪਾਵਾਂਗੇ ਇਹਦੇ ਵਿੱਚ 1 ਜਾਂ 2 ਚਮਚ ਤੁਸੀਂ ਦੇਸੀ ਘਿਓ ਲੈ ਲੈਣਾ ਹੈ। ਇਹਦੇ ਵਿੱਚ ਪਾਵਾਂਗੇ ਕਾਜੂ ਅਤੇ ਬਦਾਮ, ਇਹਨਾਂ ਨੂੰ ਅਸੀਂ ਫਰਾਈ ਕਰ ਲਾਂਗੇ। ਤੁਸੀਂ ਡਰਾਈ ਫਰੂਟ ਆਪਣੀ ਪਸੰਦ ਦੇ ਇਹਦੇ ਵਿੱਚ ਕੁਝ ਕੋਈ ਵੀ ਐਡ ਕਰ ਸਕਦੇ, ਗੋਂਦ ਵੀ ਪਾ ਸਕਦੇ ਹੋ ਤੁਸੀਂ, ਖਸਖਸ ਵੀ ਪਾ ਸਕਦੇ ਹੋ ਇਹਦੇ ਵਿੱਚ, ਜਿਹੜੇ ਸਾਨੂੰ ਪਸੰਦ ਆ ਉਹ ਤੁਸੀਂ ਐਡ ਕਰ ਸਕਦੇ ਹੋ। ਇਹਨਾਂ ਦੀ ਮਾਤਰਾ ਮੈਂ ਤੁਹਾਨੂੰ ਦੱਸਤੀ ਆ, ਪਰ ਤੁਸੀਂ ਇਹ ਤੋਂ ਵੱਧ ਵੀ ਪਾ ਸਕਦੇ ਹੋ, ਤੁਸੀਂ ਘੱਟ ਵੀ ਪਾ ਸਕਦੇ ਹੋ। ਤੁਸੀਂ ਬਿਨਾਂ ਡਰਾਈ ਫਰੂਟ ਤੋਂ ਵੀ ਇਹ ਪਿੰਨੀਆਂ ਬਣਾ ਕੇ ਤਿਆਰ ਕਰ ਸਕਦੇ ਹੋ। ਅਸੀਂ ਇਹਨਾਂ ਨੂੰ ਭੁੰਨ ਕੇ ਚੰਗੀ ਤਰ੍ਹਾਂ ਤਿਆਰ ਕਰ ਲਿਆ ਹੈ ਆਪਣੇ ਡਰਾਈ ਫਰੂਟ ਨੂੰ। ਹੁਣ ਜਿਹੜਾ ਘਿਓ ਰਹਿ ਗਿਆ ਸੀ ਉਹ ਅਸੀਂ ਐਡ ਕਰ ਦਾਂਗੇ। ਅਸੀਂ 2 ਚਮਚ ਘਿਓ ਦੇ ਹੋਰ ਐਡ ਕੀਤੇ ਆ। ਜਿਹੜੇ ਅਸੀਂ ਭੁੱਜੇ ਹੋਏ ਛੋਲੇ ਲਏ ਸੀ, ਉਹਨਾਂ ਦਾ ਪਾਊਡਰ ਬਣਾ ਲਿਆ ਸੀਗਾ ਅਸੀਂ, ਬਿਲਕੁਲ ਬਰੀਕ ਪਾਊਡਰ ਬਣਾ ਲੈਣਾ, ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਆ। ਜੇ ਤੁਸੀਂ ਭੁੰਨੇ ਹੋਏ ਛੋਲਿਆਂ ਦੀ ਥਾਂ 'ਤੇ ਆਟਾ ਯੂਜ਼ ਕਰ ਰਹੇ ਹੋ ਤਾਂ ਤੁਸੀਂ ਘਿਓ ਦੀ ਮਾਤਰਾ ਥੋੜ੍ਹੀ ਜਿਹੀ ਜ਼ਿਆਦਾ ਲੈ ਲੈਣੀ ਹੈ, ਕਿਉਂਕਿ ਆਟਾ ਭੁੰਨਣ ਲਈ ਘਿਓ ਥੋੜ੍ਹਾ ਜ਼ਿਆਦਾ ਲੱਗ ਜਾਂਦਾ ਆ। ਥੋੜ੍ਹਾ ਥੋੜ੍ਹਾ ਕਰਕੇ ਅਸੀਂ ਘਿਓ ਪਾਵਾਂਗੇ। ਜਿਹੜਾ ਅਸੀਂ 1 ਕੱਪ ਘਿਓ ਲਿਆ ਸੀ, ਸਾਰਾ ਸਾਡਾ ਘਿਓ ਲੱਗ ਗਿਆ ਆ। ਬਸ ਇੰਨਾ ਕੁ ਭੁੰਨਣਾ ਸੀ, ਕਿਉਂਕਿ ਭੁੱਜੇ ਹੋਏ ਛੋਲਿਆਂ ਨੂੰ ਜ਼ਿਆਦਾ ਭੁੰਨਣ ਦੀ ਲੋੜ ਨਹੀਂ ਹੁੰਦੀ। ਇਹਨਾਂ ਨੂੰ ਸਿਰਫ ਘਿਓ ਵਿੱਚ ਅਸੀਂ ਮਿਕਸ ਕਰਨਾ ਇਸ ਤਰੀਕੇ ਨਾਲ। ਇਹ ਚੰਗੀ ਤਰ੍ਹਾਂ ਘਿਓ ਵਿੱਚ ਮਿਕਸ ਹੋ ਜਾਣ, ਉਦੋਂ ਤੱਕ ਹੀ ਭੁੰਨਣਾ ਆ। ਇਹਦੇ ਵਿੱਚ ਪਾਵਾਂਗੇ ਅਲਸੀ ਜਿਹੜੀ ਅਸੀਂ ਭੁੰਨ ਕੇ ਰੱਖੀ ਸੀ। ਅਲਸੀ ਨੂੰ ਠੰਡਾ ਕਰਨ ਤੋਂ ਬਾਅਦ ਅਸੀਂ ਇਹਦਾ ਪਾਊਡਰ ਤਿਆਰ ਕਰ ਲਿਆ ਸੀ, ਉਹ ਐਡ ਕਰ ਦਾਂਗੇ ਸਾਰੇ ਇਹਦੇ ਵਿੱਚ। ਬਰੀਕ ਪਾਊਡਰ ਤਿਆਰ ਕਰ ਲਿਆ ਸੀਗਾ ਅਸੀਂ, ਇਸ ਟਾਈਮ 'ਤੇ ਐਡ ਕਰ ਲਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਦੋਨਾਂ ਨੂੰ। ਜੇ ਤੁਸੀਂ ਆਟਾ ਛੋਲਿਆਂ ਦੀ ਥਾਂ ਆਟਾ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਘਿਓ ਦੀ ਮਾਤਰਾ ਥੋੜ੍ਹੀ ਜਿਹੀ ਜ਼ਿਆਦਾ ਲੈ ਸਕਦੇ ਹੋ, ਕਿਉਂਕਿ ਆਟੇ ਵਿੱਚ ਘਿਓ ਥੋੜ੍ਹਾ ਜਿਹਾ ਜ਼ਿਆਦਾ ਪੈ ਜਾਂਦਾ ਆ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਨਾਂ ਨੂੰ ਅਸੀਂ ਗੈਸ ਤੋਂ ਉਤਾਰ ਕੇ ਅਲੱਗ ਰੱਖ ਲਾਂਗੇ। ਕੜਾਹੀ ਬਿਲਕੁਲ ਸਾਡੀ ਗਰਮ ਹੈ ਇਸ ਟਾਈਮ 'ਤੇ, ਇਹਨਾਂ ਨੂੰ ਅਲੱਗ ਕਰ ਲਾਂਗੇ, ਹੁਣ ਰੱਖ ਲਾਂਗੇ। ਹੁਣ ਅਸੀਂ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। 1 ਕੱਪ ਅਸੀਂ ਜਿਹੜਾ ਗੁੜ ਲਿਆ ਸੀ, 500 ਗ੍ਰਾਮ ਗੁੜ ਲਿਆ ਸੀ, ਉਹਦੇ ਵਿੱਚ 1 ਕੱਪ ਅਸੀਂ ਪਾਣੀ ਦਾ ਐਡ ਕਰਾਂਗੇ। ਪਾਣੀ ਜ਼ਿਆਦਾ ਨਹੀਂ ਪਾਉਣਾ, ਸਿਰਫ 1 ਕੱਪ ਹੀ ਐਡ ਕਰਨਾ ਇਹਦੇ ਵਿੱਚ। ਇਹਦੀ ਕੋਈ ਤਾਰ ਦੀ ਚਾਸ਼ਨੀ ਬਣਾ ਕੇ ਤਿਆਰ ਨਹੀਂ ਕਰਨੀ ਅਸੀਂ ਗੁੜ ਦੀ, ਸਿਰਫ ਜਦੋਂ ਗੁੜ ਚਿਪਚਿਪਾ ਹੋਣ ਲੱਗ ਜਾਵੇ ਉਦੋਂ ਤੱਕ ਇਹਨੂੰ ਪਕਾਉਣਾ ਹੈ ਅਸੀਂ। ਥੋੜ੍ਹਾ ਜਿਹਾ ਹਿਲਾਉਂਦੇ ਵੀ ਜਾਵਾਂਗੇ ਨਾਲ ਦੀ ਨਾਲ, ਤਾਂ ਕਿ ਸਾਡਾ ਗੁੜ ਹੈ ਜਿਹੜਾ ਚਿਪਕੇ ਨਾ ਤਲੇ ਨੂੰ। ਜਿਹੜੀ ਮਾਤਰਾ ਅਸੀਂ ਤੁਹਾਨੂੰ ਪਿੰਨੀਆਂ ਬਣਾਉਣ ਦੀ ਦੱਸੀ ਹੈ, ਜੇ ਤੁਸੀਂ ਇਸੀ ਸਹੀ ਨਾਪ ਨਾਲ ਤੁਸੀਂ ਪਿੰਨੀਆਂ ਬਣਾ ਕੇ ਤਿਆਰ ਕਰੋਗੇ ਤਾਂ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣਗੀਆਂ। ਚਾਸ਼ਨੀ ਸਾਡੀ ਦੇਖੋ ਚਿਪਚਿਪੀ ਹੋਣ ਲੱਗ ਗਈ ਹੈ। ਇੱਕ ਤਰ੍ਹਾਂ ਤਾਰ ਬਣਨ ਤੋਂ ਪਹਿਲਾਂ ਹੀ ਅਸੀਂ ਗੈਸ ਦੀ ਫਲੇਮ ਬੰਦ ਕਰ ਦਾਂਗੇ। ਹੁਣ ਜਿਹੜਾ ਅਸੀਂ ਭੁੰਨ ਕੇ ਰੱਖਿਆ ਸੀਗਾ ਛੋਲਿਆਂ ਦਾ ਪਾਊਡਰ ਅਤੇ ਅਲਸੀ, ਇਹ ਬਿਲਕੁਲ ਹੀ ਗਰਮ ਹੈ ਅਜੇ। ਇਹਦੇ ਵਿੱਚ ਅਸੀਂ ਆਪਣੇ ਡਰਾਈ ਫਰੂਟ ਐਡ ਕਰ ਦਾਂਗੇ, ਤਿਲ ਐਡ ਕਰਾਂਗੇ ਆਪਣੇ। ਅਤੇ ਫੁੱਲ ਮਖਾਣਿਆਂ ਨੂੰ ਅਸੀਂ ਥੋੜ੍ਹਾ ਜਿਹਾ ਦਰਦਰਾ ਜਿਹਾ ਪੀਸ ਕੇ ਹੀ ਲਿਆ ਆ, ਮੋਟੇ ਪੀਸ ਇਹਦੇ ਚੰਗੇ ਲੱਗਦੇ ਆ ਖਾਣ ਵਿੱਚ। ਕਾਜੂ ਅਤੇ ਬਦਾਮ ਵੀ ਅਸੀਂ ਥੋੜ੍ਹੇ ਜਿਹੇ ਦਰਦਰੇ ਜਿਹੇ ਪੀਸ ਕੇ ਲਏ ਆ। ਹੁਣ ਇਹਦੇ ਵਿੱਚ ਪਾਵਾਂਗੇ, ਮੈਂ 2 ਚਮਚ ਅਲਸੀ ਦੇ ਬੀਜਾਂ ਨੂੰ ਅਲੱਗ ਕੱਢ ਲਿਆ ਸੀਗਾ। ਜਦੋਂ ਅਸੀਂ ਪਿੰਨੀਆਂ ਖਾਂਦੇ ਹਾਂ ਤਾਂ ਇਹ ਮੂੰਹ ਵਿੱਚ ਆਉਂਦੇ ਆ ਬੀਜ, ਬਹੁਤ ਜ਼ਿਆਦਾ ਵਧੀਆ ਲੱਗਦੇ ਆ ਖਾਣ ਵਿੱਚ। 1 ਚਮਚ ਪਾਵਾਂਗੇ ਇਹਦੇ ਵਿੱਚ ਸੁੰਡ ਦਾ ਪਾਊਡਰ। ਇਹ ਤੁਸੀਂ ਜ਼ਰੂਰ ਪਾਇਓ, ਇਹ ਆਪਣੀ ਸਿਹਤ ਲਈ ਬਹੁਤ ਵਧੀਆ ਹੁੰਦਾ, ਖੰਘ ਜ਼ੁਕਾਮ ਲਈ ਬਹੁਤ ਜ਼ਿਆਦਾ ਵਧੀਆ ਹੁੰਦਾ ਇਹ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ ਸਾਰੇ ਪਾਊਡਰ ਨੂੰ।
ਜੇ ਤੁਸੀਂ ਅਲਸੀ ਦੀ ਪੰਜੀਰੀ ਖਾਣਾ ਚਾਹੁੰਦੇ ਹੋ ਤਾਂ ਇਹਦੇ ਵਿੱਚ ਤੁਸੀਂ ਦੇਸੀ ਖੰਡ ਐਡ ਕਰ ਸਕਦੇ ਹੋ, ਪੰਜੀਰੀ ਬਣ ਕੇ ਤਿਆਰ ਹੋ ਜਾਂਦੀ ਆ। ਹੁਣ ਇਹਦੇ ਵਿੱਚ ਅਸੀਂ ਆਪਣੀ ਚਾਸ਼ਨੀ ਬਣਾਈ ਸੀ ਜਿਹੜੀ ਗਰਮ ਗਰਮ ਐਡ ਕਰ ਦਾਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਇਹਨੂੰ ਪੁਣ ਕੇ ਹੀ ਪਾਣਾ ਅਸੀਂ ਗੁੜ ਦੀ ਚਾਸ਼ਨੀ ਨੂੰ, ਕਿਉਂਕਿ ਗੁੜ ਵਿੱਚ ਕਈ ਵਾਰ ਇੰਪਿਉਰਿਟੀਜ਼ ਹੁੰਦੀਆਂ, ਡੱਕੇ ਵਗੈਰਾ ਹੁੰਦੇ ਆ, ਉਹ ਨਿਕਲ ਜਾਂਦੇ ਆ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਗੁੜ ਵਿੱਚ ਮਿਕਸ ਕਰ ਲੈਣਾ ਸਾਰੇ ਪਾਊਡਰ ਨੂੰ। ਜੇ ਤੁਸੀਂ ਸਹੀ ਮਾਤਰਾ ਨਾਲ ਇਹ ਪਿੰਨੀਆਂ ਬਣਾਓਗੇ ਤਾਂ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣਗੀਆਂ। ਸਰਦੀਆਂ ਵਿੱਚ 2-3 ਵਾਰ ਇਹ ਬਣਾ ਹੋ ਜਾਂਦੀਆਂ ਨੇ, ਕਿਉਂਕਿ ਜਦੋਂ ਜਿੰਨੀ ਵਾਰ ਅਸੀਂ ਬਣਾਉਂਦੇ ਹਾਂ ਬਸ 4-5 ਦਿਨ ਵਿੱਚ ਹੀ ਖਤਮ ਹੋ ਜਾਂਦੀਆਂ ਨੇ। ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣਗੀਆਂ, ਹੈਲਦੀ ਵੀ ਹੋਣਗੀਆਂ, ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਟੇਸਟੀ ਲੱਗਣਗੀਆਂ ਜੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਉਹਨਾਂ ਨੂੰ ਦਵੋਗੇ ਤਾਂ। ਇਸ ਤਰੀਕੇ ਨਾਲ ਅਸੀਂ ਸਾਰੀ ਪਿੰਨੀਆਂ ਦੇਖੋ ਵੱਟ ਕੇ ਤਿਆਰ ਕਰ ਲਾਂਗੇ। ਅੱਜ ਵਾਲੀ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਣੇ ਫੀਡਬੈਕ ਜ਼ਰੂਰ ਸ਼ੇਅਰ ਕਰਿਆ ਕਰੋ। ਦੇਖੋ ਕਿੰਨੀ ਵਧੀਆ ਸਾਡੀ ਪਿੰਨੀ ਵੱਟ ਕੇ ਤਿਆਰ ਹੋਈ ਹੈ। ਇਹ ਠੰਡੀਆਂ ਹੋਣ ਤੋਂ ਬਾਅਦ ਵੀ ਸਖਤ ਨਹੀਂ ਹੋਣਗੀਆਂ, ਬਿਲਕੁਲ ਨਰਮ ਹੀ ਰਹਿਣਗੀਆਂ। ਸਾਰੀਆਂ ਪਿੰਨੀਆਂ ਨੂੰ ਅਸੀਂ ਇਸ ਤਰੀਕੇ ਨਾਲ ਵੱਟ ਕੇ ਤਿਆਰ ਕਰ ਲਾਂਗੇ। ਇਹਨਾਂ ਨੂੰ ਤੁਸੀਂ ਕਿਸੇ ਏਅਰ ਟਾਈਟ ਕੰਟੇਨਰ ਵਿੱਚ ਪਾ ਕੇ 1 ਮਹੀਨੇ ਤੱਕ ਵੀ ਸਟੋਰ ਕਰਕੇ ਰੱਖ ਸਕਦੇ ਹੋ, ਬਿਲਕੁਲ ਵੀ ਇਹ ਖਰਾਬ ਨਹੀਂ ਹੋਣਗੀਆਂ। ਸਾਡੀ ਪਿੰਨੀਆਂ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਤੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੁਸੀਂ ਵੀ ਬਣਾਓ ਤੇ ਇੰਜੋਏ ਕਰੋ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਣ ਕੇ ਤਿਆਰ ਹੋਈਆਂ, ਬਿਲਕੁਲ ਹੀ ਸੌਫਟ।